ਦੇ ਵਿੱਚ ਸ੍ਰੀ ਗੌਰਵ ਯਾਦਵ IPS DGP Punjab ਜੀ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਸ੍ਰੀ ਅਜੇ ਗਾਂਧੀ IPS SSP Moga ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇੱਕ ਮੋਗਾ ਪੁਲਿਸ ਨੂੰ ਜਿਹੜੀ ਇੱਕ ਕਾਮਯਾਬੀ ਹਾਸਲ ਹੋਈ ਆ। ਇਹਦੇ ਵਿੱਚ ਜਿਹੜੇ ਪੰਜ ਦੋਸ਼ੀ ਗ੍ਰਿਫਤਾਰ ਹੋਏ ਆ, ਜਿਨ੍ਹਾਂ ਤੇ ਪਹਿਲਾਂ ਵੀ ਟੀਟੂ ਪੁੱਤਰ ਗੁਰਦਿਆਲ ਤੇ ਤਿੰਨ ਮੁਕੱਦਮੇ ਦਰਜ ਆ, ਚਮਕੌਰ ਸਿੰਘ ਤੇ ਚਾਰ ਮੁਕੱਦਮੇ ਦਰਜ ਆ, ਆਕਾਸ਼ ਤੇ ਦੋ ਤੇ ਬਲਬੀਰ ਸਿੰਘ ਗੱਗੀ ਤੇ ਚਾਰ ਮੁਕੱਦਮੇ, ਕਬਾੜੀਆ ਇੱਕ ਉਹਦੇ ਤੇ ਵੀ ਸਨੀ ਕੁਮਾਰ ਕਬਾੜੀਆ ਜਿਹੜਾ ਕੋਟੀ ਸੇਖਾਂ ਦਾ, ਉਹਦੇ ਤੇ ਵੀ ਪਹਿਲਾਂ ਦੋ ਮੁਕੱਦਮੇ ਦਰਜ ਆ। ਇਹਦੇ ਵਿੱਚ ਕਰੀਬ ਕੋਈ 20-25 ਲੱਖ ਦੀ ਜਿਹੜੀ ਚੋਰੀ ਹੋਈ ਸੀ ਸੈਂਟਰੀ ਦੇ ਸਮਾਨ ਦੀ, ਉਹਦੇ ਵਿੱਚੋਂ ਕੁਝ ਸਮਾਨ ਸਾਨੂੰ ਕਰੀਬ 90,000 ਦਾ ਜਿਹੜੀ ਰਿਕਵਰੀ ਹੋ ਗਈ ਆ। ਇਹ ਪੰਜੇ ਦੋਸ਼ੀ ਗ੍ਰਿਫਤਾਰ ਕਰ ਲਿਆ। ਇਹਨਾਂ ਤੋਂ ਹਲੇ ਹੋਰ ਪੁੱਛਗਿੱਛ ਕਰਕੇ ਜਿਹੜਾ ਇਹਨਾਂ ਨੇ ਹੋਰ ਕਿਤੇ ਵੀ ਸਮਾਨ ਵੇਚਿਆ, ਉਹਦੇ ਵਿੱਚ ਜਲਦੀ ਤੋਂ ਜਲਦੀ ਰਿਕਵਰੀ ਕੀਤੀ ਜਾਊਗੀ ਤੇ ਇਹਨਾਂ ਦੇ ਖਿਲਾਫ ਜਿਹੜੀ ਹੋਰ ਕਾਰਵਾਈ ਅਮਲ 'ਚ ਲਿਆਂਦੀ ਜਾਊ। ਇਸ ਦੇ ਵਿੱਚ ਸ੍ਰੀ ਗੌਰਵ ਯਾਦਵ IPS DGP Punjab ਜੀ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਸ੍ਰੀ ਅਜੇ ਗਾਂਧੀ IPS SSP Moga ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇੱਕ ਮੋਗਾ ਪੁਲਿਸ ਨੂੰ ਜਿਹੜੀ ਇੱਕ ਕਾਮਯਾਬੀ ਹਾਸਲ ਹੋਈ ਆ। ਇਹਦੇ ਵਿੱਚ ਜਿਹੜੇ ਪੰਜ ਦੋਸ਼ੀ ਗ੍ਰਿਫਤਾਰ ਹੋਏ ਆ, ਜਿਨ੍ਹਾਂ ਤੇ ਪਹਿਲਾਂ ਵੀ ਟੀਟੂ ਪੁੱਤਰ ਗੁਰਦਿਆਲ ਤੇ ਤਿੰਨ ਮੁਕੱਦਮੇ ਦਰਜ ਆ, ਚਮਕੌਰ ਸਿੰਘ ਤੇ ਚਾਰ ਮੁਕੱਦਮੇ ਦਰਜ ਆ, ਆਕਾਸ਼ ਤੇ ਦੋ ਤੇ ਬਲਬੀਰ ਸਿੰਘ ਗੱਗੀ ਤੇ ਚਾਰ ਮੁਕੱਦਮੇ, ਕਬਾੜੀਆ ਇੱਕ ਉਹਦੇ ਤੇ ਵੀ ਸਨੀ ਕੁਮਾਰ ਕਬਾੜੀਆ ਜਿਹੜਾ ਕੋਟੀ ਸੇਖਾਂ ਦਾ, ਉਹਦੇ ਤੇ ਵੀ ਪਹਿਲਾਂ ਦੋ ਮੁਕੱਦਮੇ ਦਰਜ ਆ। ਇਹਦੇ ਵਿੱਚ ਕਰੀਬ ਕੋਈ 20-25 ਲੱਖ ਦੀ ਜਿਹੜੀ ਚੋਰੀ ਹੋਈ ਸੀ ਸੈਂਟਰੀ ਦੇ ਸਮਾਨ ਦੀ, ਉਹਦੇ ਵਿੱਚੋਂ ਕੁਝ ਸਮਾਨ ਸਾਨੂੰ ਕਰੀਬ 90,000 ਦਾ ਜਿਹੜੀ ਰਿਕਵਰੀ ਹੋ ਗਈ ਆ। ਇਹ ਪੰਜੇ ਦੋਸ਼ੀ ਗ੍ਰਿਫਤਾਰ ਕਰ ਲਿਆ। ਇਹਨਾਂ ਤੋਂ ਹਲੇ ਹੋਰ ਪੁੱਛਗਿੱਛ ਕਰਕੇ ਜਿਹੜਾ ਇਹਨਾਂ ਨੇ ਹੋਰ ਕਿਤੇ ਵੀ ਸਮਾਨ ਵੇਚਿਆ, ਉਹਦੇ ਵਿੱਚ ਜਲਦੀ ਤੋਂ ਜਲਦੀ ਰਿਕਵਰੀ ਕੀਤੀ ਜਾਊਗੀ ਤੇ ਇਹਨਾਂ ਦੇ ਖਿਲਾਫ ਜਿਹੜੀ ਹੋਰ ਕਾਰਵਾਈ ਅਮਲ 'ਚ ਲਿਆਂਦੀ ਜਾਊ। ਇਸ ਦੇ ਵਿੱਚ ਸ੍ਰੀ ਗੌਰਵ ਯਾਦਵ IPS DGP Punjab ਜੀ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਸ੍ਰੀ ਅਜੇ ਗਾਂਧੀ IPS SSP Moga ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇੱਕ ਮੋਗਾ ਪੁਲਿਸ ਨੂੰ ਜਿਹੜੀ ਇੱਕ ਕਾਮਯਾਬੀ ਹਾਸਲ ਹੋਈ ਆ। ਇਹਦੇ ਵਿੱਚ ਜਿਹੜੇ ਪੰਜ ਦੋਸ਼ੀ ਗ੍ਰਿਫਤਾਰ ਹੋਏ ਆ, ਜਿਨ੍ਹਾਂ ਤੇ ਪਹਿਲਾਂ ਵੀ ਟੀਟੂ ਪੁੱਤਰ ਗੁਰਦਿਆਲ ਤੇ ਤਿੰਨ ਮੁਕੱਦਮੇ ਦਰਜ ਆ, ਚਮਕੌਰ ਸਿੰਘ ਤੇ ਚਾਰ ਮੁਕੱਦਮੇ ਦਰਜ ਆ, ਆਕਾਸ਼ ਤੇ ਦੋ ਤੇ ਬਲਬੀਰ ਸਿੰਘ ਗੱਗੀ ਤੇ ਚਾਰ ਮੁਕੱਦਮੇ, ਕਬਾੜੀਆ ਇੱਕ ਉਹਦੇ ਤੇ ਵੀ ਸਨੀ ਕੁਮਾਰ ਕਬਾੜੀਆ ਜਿਹੜਾ ਕੋਟੀ ਸੇਖਾਂ ਦਾ, ਉਹਦੇ ਤੇ ਵੀ ਪਹਿਲਾਂ ਦੋ ਮੁਕੱਦਮੇ ਦਰਜ ਆ। ਇਹਦੇ ਵਿੱਚ ਕਰੀਬ ਕੋਈ 20-25 ਲੱਖ ਦੀ ਜਿਹੜੀ ਚੋਰੀ ਹੋਈ ਸੀ ਸੈਂਟਰੀ ਦੇ ਸਮਾਨ ਦੀ, ਉਹਦੇ ਵਿੱਚੋਂ ਕੁਝ ਸਮਾਨ ਸਾਨੂੰ ਕਰੀਬ 90,000 ਦਾ ਜਿਹੜੀ ਰਿਕਵਰੀ ਹੋ ਗਈ ਆ। ਇਹ ਪੰਜੇ ਦੋਸ਼ੀ ਗ੍ਰਿਫਤਾਰ ਕਰ ਲਿਆ। ਇਹਨਾਂ ਤੋਂ ਹਲੇ ਹੋਰ ਪੁੱਛਗਿੱਛ ਕਰਕੇ ਜਿਹੜਾ ਇਹਨਾਂ ਨੇ ਹੋਰ ਕਿਤੇ ਵੀ ਸਮਾਨ ਵੇਚਿਆ, ਉਹਦੇ ਵਿੱਚ ਜਲਦੀ ਤੋਂ ਜਲਦੀ ਰਿਕਵਰੀ ਕੀਤੀ ਜਾਊਗੀ ਤੇ ਇਹਨਾਂ ਦੇ ਖਿਲਾਫ ਜਿਹੜੀ ਹੋਰ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।